ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੇ ਬਾਰੇ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਇਕਵੰਜਾ ਰੁਪਏ ਲੱਗਿਆ। ਬੁਲੰਦ ਸ਼ਹਿਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਤਰਾਸੀ ਰੁਪਏ ਲੱਗਿਆ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਅੱਸੀ ਤੋਂ ਲੈ ਕੇ ਛੱਬੀ ਸੌ ਰੁਪਏ ਤੱਕ ਲੱਗਿਆ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਦਸ ਤੋਂ ਲੈ ਕੇ ਅਠਾਈ ਸੌ ਪੰਦਰਾਂ ਰੁਪਏ ਤੱਕ ਲੱਗਿਆ। ਪੁਰਾਣੀ ਸਤਾਰਾਂ ਅਠਾਰਾਂ ਪੰਤਾਲੀ ਸੌ ਪੰਜਾਹ ਰੁਪਏ, ਪੁਰਾਣੀ ਗਿਆਰਾਂ ਇੱਕੀ ਸੰਤਾਲੀ ਸੌ ਪੰਜਾਹ ਰੁਪਏ, ਅਠਾਰਾਂ ਸੰਤਾਲੀ ਦਾ ਰੇਟ ਤਿੰਨ ਹਜ਼ਾਰ ਰੁਪਏ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਅਠਾਈ ਸੌ ਪੰਤਾਲੀ ਤੋਂ ਲੈ ਕੇ ਅਠਾਈ ਸੌ ਪਚਾਨਵੇਂ ਰੁਪਏ ਤੱਕ ਲੱਗਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਤਾਈ ਸੌ ਗਿਆਰਾਂ ਤੋਂ ਲੈ ਕੇ ਸਤਾਈ ਸੌ ਪੰਜਾਹ ਤੱਕ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਛੱਬੀ ਸੌ ਛਿਹੱਤਰ ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਤਾਈ ਸੌ ਸੱਤਰ ਰੁਪਏ ਲੱਗਿਆ। ਗੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਤੋਂ ਲੈ ਕੇ ਸਤਾਈ ਸੌ ਰੁਪਏ ਤੱਕ ਲੱਗਿਆ। ਫਾਜ਼ਿਲਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਪਚੱਤਰ ਰੁਪਏ ਤੱਕ ਲੱਗਿਆ।